Khabaraaj Tk ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਜ਼ਿਲ੍ਹਾ SC ਮੋਰਚਾ ਪ੍ਰਧਾਨ ਸ਼ਿਵ ਕੁਮਾਰ ਜੀ ਵੱਲੋਂ ਸਰਵਨ ਸਿੰਘ ਮੱਟੂ ਪਿੰਡ ਮੁੱਦਲ ਜਿਹਨੂੰ ਜ਼ਿਲ੍ਹਾ SC ਮੋਰਚਾ ਸੈਕਟਰੀ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਮੰਡਲ ਡੈਮਗੰਜ ਪ੍ਰਧਾਨ SC ਮੋਰਚਾ ਅਕਸ਼ੇ ਭੱਟੀ, ਮੰਡਲ ਪ੍ਰਧਾਨ SC ਮੋਰਚਾ ਮੰਗਲ ਸਿੰਘ ਅਤੇ ਹੋਰ ਵੀ ਕਾਰਜਕਰਤਾ ਮੌਜੂਦ ਸਨ। Khabaraaj Tk ਤੋਂ ਦਿਵਿਆ ਦੀ ਖਾਸ ਰਿਪੋਰਟ।
ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ,
ਭਾਰਤੀ ਜਨਤਾ ਪਾਰਟੀ ਜਿੰਦਾਬਾਦ,
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅੱਜ ਦਾ ਪ੍ਰੋਗਰਾਮ ਹੈ ਜੀ, ਅਸੀਂ ਈਸਟ ਹਲਕੇ 'ਚ ਖੜੇ ਆ ਔਰ ਵੇਰਕਾ ਮੰਡਲ ਦੇ ਕੋਲ ਮੁੱਦਲ ਪਿੰਡ ਆ ਔਰ ਮੁੱਦਲ ਪਿੰਡ ਦੇ ਵਿੱਚ 8 ਨੰਬਰ ਵਾਰਡ 'ਚ ਖੜੇ ਆਪਾਂ। ਉੱਥੇ ਆਪਾਂ ਸਵਰਨ ਸਿੰਘ ਮੱਟੂ ਜੀ ਨੂੰ ਆਪਣੇ SC ਮੋਰਚਾ ਜ਼ਿਲ੍ਹਾ ਦੇ ਵਿੱਚ ਸੈਕਟਰੀ ਨਿਯੁਕਤ ਕੀਤਾ ਆ ਔਰ ਇਹ ਬਹੁਤ ਵੱਡੀ ਤਾਦਾਦ ਨਾਲ ਆਪਣੇ ਮੁੱਦਲ ਪਿੰਡ 'ਚ ਆਪਣੇ ਸਾਥੀਆਂ ਨੂੰ ਵੀ ਇਹਨਾਂ ਨੇ BJP 'ਚ ਸ਼ਾਮਲ ਕਰਵਾਇਆ ਵਾ ਔਰ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਸਾਰੇ ਭਰਾਵਾਂ ਦਾ, ਮੁੱਦਲ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੰਗਲ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਆਪਣੇ ਸਾਥੀ ਜਿਹੜੇ ਮੇਰੇ ਨਾਲ ਆਏ ਆ, ਮੇਰੇ SC ਮੋਰਚਾ ਦੇ ਜਨਰਲ ਸੈਕਟਰੀ ਅਮਿਤ ਕੁਮਾਰ ਜੀ ਔਰ ਮੇਰੇ ਮੰਡਲ ਪ੍ਰਧਾਨ ਡੈਮਗੰਜ ਅਕਸ਼ੇ ਭੱਟੀ ਜੀ ਆਏ ਆ ਮੇਰੇ ਨਾਲ ਔਰ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਆਪਣੀ ਜ਼ਿੰਮੇਵਾਰੀ ਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਦਿਨ ਖੁਸ਼ੀ ਵਾਲਾ ਆ। ਸਾਡੇ ਕੋਲ ਸ਼ਿਵ ਕੁਮਾਰ ਜੀ BJP ਦੇ SC ਮੋਰਚਾ ਦੇ ਸ਼ਿਵਰਾਜ ਜੀ BJP ਵੱਲੋਂ ਮੈਨੂੰ ਜਿਹੜਾ ਅਹੁਦਾ ਦੇ ਰਹੇ ਨੇ, ਮੈਂ ਬਹੁਤ ਸੇਵਾ ਇਮਾਨਦਾਰੀ ਨਾਲ ਨਿਭਾਊਂਗਾ। ਬਹੁਤ ਸੰਗਤ ਨੇ ਮੁੱਦਲ ਨੇ ਵੀ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।